ਬੀਜੇਪੀ ਆ ਜਾਵੇ, ਭਾਵੇਂ ਪਿੱਛੇ ਹੁਣ ਜਿਹੜੀ ਆਮ ਆਦਮੀ ਪਾਰਟੀ ਭਗਵੰਤ ਮਾਨ ਆ ਜਾਂ ਅਕਾਲੀ ਦਲ ਸੀ ਪਹਿਲਾਂ, ਕਾਂਗਰਸ ਆ, ਇਹਨਾਂ ਨੇ ਤੁਹਾਨੂੰ ਆਟੇ ਦਾਲਾਂ ਦੀਆਂ ਸਕੀਮਾਂ ਦੇ ਵਿੱਚ ਪਾ ਕੇ ਅਸੀਂ ਤੁਹਾਨੂੰ ਫ੍ਰੀ ਦੇਵਾਂਗੇ, ਉਹਨਾਂ ਚੱਕਰਾਂ ਦੇ ਵਿੱਚ ਪਾ ਕੇ ਸਾਡੀ ਨੌਜਵਾਨੀ, ਸਾਡੇ ਜਿਹੜੇ ਪੰਜਾਬ ਦੇ ਹਾਲਾਤ, ਸਾਡਾ ਪਾਣੀ ਲੁੱਟਿਆ ਜਾ ਰਿਹਾ, ਨੌਜਵਾਨਾਂ ਨੂੰ ਡਰੱਗ ਦੇ ਵਿੱਚ ਲਾਇਆ ਜਾ ਰਿਹਾ ਆ। ਇਹਨਾਂ ਚੀਜ਼ਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਜਿਹੜੀਆਂ ਹੁਣ ਤੱਕ ਹੋ ਰਹੀਆਂ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਜਿਹੜੇ ਤਿੰਨ ਸਰੂਪ, ਉਹਨਾਂ ਨੂੰ ਉਹਨਾਂ ਨੇ ਆਪਣੀ ਕਸਟਡੀ ਦੇ ਵਿੱਚ ਲਏ, ਜੇਲ੍ਹ ਦੇ ਵਿੱਚ ਲਿਆਂਦੇ ਗਏ। ਸੋ ਉਸ ਸਰੂਪਾਂ ਦੀ ਗੱਲ ਕਰਨ ਵਾਸਤੇ ਕੌਣ ਕਰੇਗਾ ਗੱਲ? ਕਿਉਂਕਿ ਤੁਹਾਡਾ ਕੰਟਰੀ ਨਹੀਂ ਆ, ਤੁਹਾਨੂੰ ਆਪਣੀ ਗੱਲ ਆਪ ਕਰਨੀ ਪਏਗੀ। ਜੇ ਤੁਹਾਡਾ ਕੰਟਰੀ ਹੁੰਦਾ, ਤੁਹਾਡਾ ਉਸ ਕੰਟਰੀ ਦੇ ਵਿੱਚ ਤੁਹਾਡਾ ਸਿੱਖਾਂ ਦਾ ਐਮਬੈਸਡਰ ਬੈਠਾ ਹੁੰਦਾ ਤੇ ਉਸ ਕੰਟਰੀ ਦੇ ਬੰਦਿਆਂ ਦੇ ਨਾਲ ਜਿਹੜੇ ਮੋਹਤਬਰ ਆ ਉਹਨਾਂ ਨਾਲ ਗੱਲ ਕਰਦੇ ਕਿ ਭਾਈ ਸਾਡੇ ਇਹ ਗੁਰੂ ਗ੍ਰੰਥ ਸਾਹਿਬ ਸਾਡੇ ਜਾਗਦੀ ਜੋਤ, ਇਹਨੂੰ ਅਸੀਂ ਲਿਵਿੰਗ ਗੁਰੂ ਮੰਨਦੇ ਆ, ਤਾਂ ਇਹ ਜੇਲ੍ਹ ਦੇ ਵਿੱਚ ਨਹੀਂ ਰੱਖੇ ਜਾ ਸਕਦੇ, ਉਹਨਾਂ ਨੂੰ ਐਕਸਪਲੇਨ ਕਰਦਾ। ਪਰ ਹੁਣ ਸ਼੍ਰੋਮਣੀ ਕਮੇਟੀ ਨੂੰ ਵੀ ਪੁੱਛ ਕੀਤਾ ਜਾਂਦਾ, ਸੈਂਟਰ ਦੇ ਤਰਲੇ ਕੱਢੇ ਜਾਂਦੇ ਆ। ਕਿਉਂ? ਕਿਉਂਕਿ ਤੁਹਾਡਾ ਰਾਜ ਨਹੀਂ ਆ। ਦਰਬਾਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ ਭਾਰਤੀ ਫੌਜ ਦੇ ਕਦਮ ਪਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਨੀਂਹ ਰੱਖੀ ਗਈ, ਉਹਦੇ ਉੱਤੇ ਕੰਮ ਕਿਹਨੇ ਕਰਨਾ ਭਾਈ? ਤੁਹਾਡੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ, ਇਹਦੇ ਉੱਤੇ ਜ਼ਰੂਰ ਤਵੱਜੋ ਦਿਆ ਕਰੋ। ਆਗਿਆ ਪਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਧ ਸੰਗਤ ਜੀ, ਅੱਜ ਦੀਆਂ ਸਮੁੱਚੀਆਂ ਸੰਗਤਾਂ ਨੂੰ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਕੱਢੇ ਜਾ ਰਹੇ ਨਗਰ ਕੀਰਤਨ ਦੇ ਵਿੱਚ ਜੁੜੀਆਂ ਸਾਰਿਆਂ ਨੂੰ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਂਦਾ ਹੈ ਜੀ। ਬੁਲਾਇਓ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੇਟੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨੂੰ ਜੋ ਸਮਰਪਿਤ ਗੁਰਦੁਆਰਾ ਸਾਹਿਬ ਦੇ ਸਮੁੱਚੇ ਪ੍ਰਬੰਧਕ ਵਧਾਈ ਦੇ ਪਾਤਰ ਹਨ, ਜੋ ਅੱਜ ਦੇ ਸਮੇਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਇਹ ਨਗਰ ਕੀਰਤਨ ਸਜਾ ਰਹੇ ਹਨ। ਆਪ ਜੀ ਅਸੀਂ ਸਾਰੇ ਜਾਣਦੇ ਹਾਂ ਜੋ ਪਿਛਲੇ ਸਮਿਆਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਜੋ ਪੰਜਾਬ ਦੀ ਧਰਤੀ ਸਾਡੇ ਦੇਸ਼ ਤੋਂ ਚੱਲ ਕੇ ਵਿਦੇਸ਼ਾਂ ਵੱਲ ਸਿੱਖ ਆਏ, ਉਹਨਾਂ ਨੇ ਬੜੀਆਂ ਕਰੜੀਆਂ ਮਿਹਨਤਾਂ ਮੁਸ਼ੱਕਤਾਂ ਕੀਤੀਆਂ, ਗੁਰਦੁਆਰੇ ਸਾਹਿਬ ਬਿਲਡ ਕੀਤੇ ਅਲੱਗ-ਅਲੱਗ ਕੰਟਰੀਆਂ ਡਾਇਸਪੋਰਾ ਦੇ ਵਿੱਚ, ਜਿੱਥੇ ਸਤਿਗੁਰਾਂ ਦੇ ਸਰੂਪ ਸੁਸ਼ੋਭਿਤ ਕੀਤੇ। ਸੋ ਇਹ ਜੋ ਕਿਰਤ ਕਮਾਈਆਂ ਦੇ ਨਾਲ ਬਿਲਡ ਕੀਤੇ ਹੋਏ ਗੁਰਦੁਆਰੇ, ਜਿਨ੍ਹਾਂ ਨੂੰ ਬਹੁਤ ਸਮਾਂ ਲੱਗਿਆ ਬਿਲਡ ਕਰਨ ਦੇ ਵਿੱਚ, ਮੈਂ ਬੇਨਤੀ ਕਰਾਂਗਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਡੇਰੇ ਜੋ ਵਿਦੇਸ਼ਾਂ ਦੇ ਵਿੱਚ ਭਾਰਤ ਦੇ ਵਿੱਚੋਂ ਚੱਲ ਕੇ, ਅਸੀਂ ਸਮਝਦੇ ਹਾਂ ਕਿ ਬਹੁਤ ਸਾਰੇ ਡੇਰੇ ਜੋ ਸਿੱਖੀ ਦਾ ਪ੍ਰਚਾਰ ਕਰਦੇ ਆ, ਜੋ ਆਪਣੇ ਪੰਜਾਬ ਦੀ ਗੱਲ ਕਰਦੇ ਹਨ, ਬਹੁਤ ਸਾਰੇ ਇਦਾਂ ਦੇ ਡੇਰੇ ਹਨ, ਪਰ ਬਹੁਤ ਸਾਰੇ ਡੇਰੇ ਇਦਾਂ ਦੇ ਵੀ ਹਨ ਜੋ ਭਾਰਤੀ ਹਕੂਮਤ ਦੇ ਹੱਕ ਦੇ ਵਿੱਚ ਭੁਗਤਦੇ ਹਨ। ਸੋ ਸਾਧ ਸੰਗਤ ਜੀ, ਆਪਾਂ ਇਹ ਵੀ ਗੱਲ ਜਾਣਦੇ ਹਾਂ ਕਿ ਡਾਇਸਪੋਰਾ ਹੁਣ ਜਦੋਂ ਅਮਰੀਕਾ ਦੀ ਧਰਤੀ ਦੇ ਵਿੱਚ ਮਰਵਾਨਾ ਹੋ ਗਿਆ ਲੀਗਲ, ਸੋ ਇਹ ਆਪਣੇ ਬੱਚਿਆਂ ਦੇ ਵਿੱਚ ਕਿਵੇਂ ਪ੍ਰਚਾਰ ਹੋ ਰਿਹਾ ਵਿਦੇਸ਼ਾਂ ਦੇ ਵਿੱਚ, ਜਿਹੜੇ ਬੱਚਿਆਂ ਨੂੰ ਇਸ ਗੱਲ ਦਾ ਇਲਮ ਨਹੀਂ ਆ, ਸੋ ਉਹਨਾਂ ਨੂੰ ਨਸ਼ਿਆਂ ਦੇ ਵਿੱਚ ਲਾਇਆ ਜਾ ਰਿਹਾ। ਉਦੋਂ ਤੱਕ ਸਾਡੇ ਗੁਰਦੁਆਰਿਆਂ ਦੇ ਵਿੱਚ, ਸਾਡੇ ਧਰਮ ਦੇ ਵਿੱਚ, ਵਿਦੇਸ਼ਾਂ ਵਿੱਚ ਖਾਸ ਕਰਕੇ ਇਸ ਗੱਲ ਦਾ ਬਚਾਓ ਸੀ ਜਦੋਂ ਤੱਕ ਇਹ ਮਰਵਾਨਾ, ਜਿਹੜਾ ਭੰਗ ਜਿਹਨੂੰ ਆਪਾਂ ਕਹਿੰਦੇ ਆ, ਇਹ ਲੀਗਲ ਨਹੀਂ ਸੀ। ਪਰ ਹੁਣ ਇਹ ਬੇਨਤੀ ਆ ਆਪ ਜੀ ਨੂੰ, ਕਿਉਂਕਿ ਵਿਦੇਸ਼ਾਂ ਵੱਲ ਨੂੰ ਜਿਹੜੇ ਡੇਰੇ ਬਣ ਰਹੇ ਆ, ਜਿਹੜੇ ਗੁਰਦੁਆਰੇ ਤਾਂ ਤੁਸੀਂ ਆਪਣੀਆਂ ਮਿਹਨਤਾਂ ਮੁਸ਼ੱਕਤਾਂ ਦੇ ਨਾਲ ਖੜੇ ਕੀਤੇ ਆ, ਬੜਾ ਲੰਬਾ ਸਮਾਂ ਲੱਗਿਆ ਇਹਨਾਂ ਨੂੰ ਬਿਲਡ ਕਰਨ ਦੇ ਵਿੱਚ। ਅਸੀਂ ਅਲੱਗ-ਅਲੱਗ ਸਟੇਟਾਂ ਦੇ ਵਿੱਚ ਰਹਿੰਦੇ ਹੋਏ ਇਹਨਾਂ ਗੱਲਾਂ ਨੂੰ ਜਾਣਦੇ ਆ। ਪਰ ਹੁਣ ਜਦੋਂ ਪੰਜਾਬ ਦੀ ਧਰਤੀ ਤੋਂ ਸਿੱਧੇ ਆਣ ਕੇ ਲੈਂਡ ਇਸ ਅਮਰੀਕਾ ਦੇ ਵਿੱਚ ਹੋ ਕੇ ਇੱਕਦਮ ਡੇਰੇ ਬਣ ਜਾਂਦੇ ਆ, ਫਿਰ ਸਾਨੂੰ ਸੋਚਣ ਦੀ ਜ਼ਰੂਰ ਇਹ ਕਿਰਪਾਲਤਾ ਕਰਨੀ ਚਾਹੀਦੀ ਕਿ ਭਾਈ ਉਹ ਕਿਵੇਂ, ਉਹਨਾਂ ਨੂੰ ਫੰਡ ਕੌਣ ਦਿੰਦਾ, ਇੱਕਦਮ ਕਿਵੇਂ ਬਿਲਡ ਹੋ ਜਾਂਦੇ ਆ। ਇਹਨਾਂ ਗੱਲਾਂ ਤੇ ਜ਼ਰੂਰ ਤਵੱਜਾ ਤਵੱਜੋ ਦਿਆ ਕਰੋ। ਮੈਂ ਨਾਲ ਮੈਂ ਬੇਨਤੀਆਂ ਕਰਾਂਗਾ, ਅੱਜ ਦਾ ਜੋ ਯੁੱਗ ਆ, ਆਪ ਜੀ ਨੇ ਦੇਖਿਆ ਪਿਛਲੇ ਸਮੇਂ ਦੇ ਵਿੱਚ ਡਾਕਟਰ ਸਾਹਿਬ ਉਹਨਾਂ ਨੇ ਮੈਂਸ਼ਨ ਕੀਤੇ ਆ ਨਾ, ਪਾਕਿਸਤਾਨ ਦੀ ਧਰਤੀ ਤੋਂ ਭਾਈ ਪਰਮਜੀਤ ਸਿੰਘ ਪੰਜਵਾਲ ਤੇ ਉਹਨਾਂ ਤੋਂ ਉਪਰੰਤ ਭਾਈ ਅਵਤਾਰ ਸਿੰਘ ਜੀ ਖੰਡਾ ਕੈਨੇਡਾ ਯੂਕੇ ਦੀ ਧਰਤੀ ਤੋਂ, ਕੈਨੇਡਾ ਦੀ ਧਰਤੀ ਤੇ ਭਾਈ ਹਰਦੀਪ ਸਿੰਘ ਨਿੱਝਰ, ਇਹਨਾਂ ਦੀਆਂ ਸ਼ਹਾਦਤਾਂ ਜੋ ਪਿਛਲੇ ਸਮੇਂ ਦੇ ਵਿੱਚ ਭਾਰਤੀ ਹਕੂਮਤ ਨੇ ਕਿਵੇਂ ਪਲਾਨ ਕੀਤਾ ਔਰ ਕਿਵੇਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਪਹਿਲਾਂ ਹੀ ਇਹ ਧਮਕੀਆਂ ਮਿਲਣ ਲੱਗ ਗਈਆਂ ਸਨ ਸਾਡੇ ਸਿੱਖ ਐਕਟਿਵਿਸਟਾਂ ਨੂੰ ਕਿ ਭਾਈ ਤੁਹਾਨੂੰ ਕੇਅਰਫੁਲ ਹੋਣਾ ਚਾਹੀਦਾ ਆ, ਔਰ ਉਹਨਾਂ ਦੇ ਜਿਹੜੇ ਭਾਰਤੀ ਹਕੂਮਤ ਦੇ ਬਿਠਾਏ ਹੋਏ ਸੋਸ਼ਲ ਮੀਡੀਆ ਤੇ ਉਹ ਸਿੱਧੀਆਂ ਥ੍ਰੈਟ ਜਿਹੜੀਆਂ ਦੇ ਰਹੇ ਸਨ। ਪਰ ਹੁਣ ਜਦੋਂ ਫਾਈਵ ਆਈ ਕੰਟਰੀ ਨੇ ਇਹ ਸਾਬਤ ਕਰ ਦਿੱਤਾ, ਕੈਨੇਡਾ ਤੋਂ, ਅਮਰੀਕਾ ਤੋਂ, ਵਾਈਟ ਹਾਊਸ ਤੋਂ ਪ੍ਰੈਸ ਕਾਨਫਰੰਸਾਂ ਹੋਈਆਂ ਕਿ ਇਹ ਜਿਹੜੇ ਪਲਾਟ ਰਚੇ ਗਏ ਸਨ, ਜਿਵੇਂ ਨਿਊਯਾਰਕ ਦੀ ਧਰਤੀ ਤੇ ਭਾਈ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦਾ ਵੀ ਪਲਾਟ ਰਚਿਆ ਗਿਆ ਸੀ। ਸੋ ਉਹਨਾਂ ਗੱਲਾਂ ਨੂੰ ਇਸ ਕੰਟਰੀ ਦੇ ਵਿੱਚ ਨੰਗਾ ਕੀਤਾ ਗਿਆ। ਸੋ ਉਸ ਪਲਾਟ ਦੇ ਵਿੱਚ ਜਿਹੜਾ ਉਹਨਾਂ ਨੇ ਮੋਹਰਾ ਬਣਾਇਆ ਸੀ ਨਿਖਿਲ ਗੁਪਤਾ, ਉਹ ਵੀ ਨਿਊਯਾਰਕ ਦੀ ਸ਼ਹਿਰ ਜਿਹੜਾ ਬਰੁਕਲੀਨ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਆ, ਕੁਝ ਜਿਹੜੀਆਂ ਪੇਸ਼ੀਆਂ ਹੋਈਆਂ ਅਸੀਂ ਗਏ ਸਨ। ਪਰ ਮੈਂ ਇਹ ਗੱਲ ਕਹਿਣਾ ਆ, ਆਪ ਜੀ ਸਾਰੇ ਇਸ ਗੱਲ ਨੂੰ ਲੈ ਕੇ ਸਮਝਦਾਰ ਹੋ ਕਿ ਪੰਜਾਬ ਦੀ ਧਰਤੀ ਤੇ ਭਾਈ ਅਸੀਂ ਚੱਲ ਕੇ ਹੁਣ ਬਹੁਤ ਵੱਡੀ ਤਾਦਾਦ ਵਿੱਚ ਜਿਹੜੇ ਸਿੱਖ ਨੌਜਵਾਨ ਆ ਉਹ ਵਿਦੇਸ਼ਾਂ ਵੱਲ ਨੂੰ ਰੁੱਖ ਕੀਤਾ ਹੋਇਆ ਆ। ਉਹਨਾਂ ਨੇ ਕਿਉਂ ਰੁੱਖ ਕੀਤਾ? ਕਿਉਂਕਿ ਪੰਜਾਬ ਸੈਂਟਰ ਦੀਆਂ ਜਿਹੜੀਆਂ ਪਾਲਿਸੀਆਂ ਆ, ਉੱਥੇ ਤੁਹਾਨੂੰ ਜਿਹੜੀ ਬੇਰੁਜ਼ਗਾਰ ਸਾਡੇ ਬੱਚੇ ਨੌਜਵਾਨ ਤੁਰੇ ਫਿਰਦੇ ਹਨ, ਐਜੂਕੇਸ਼ਨਾਂ ਵੀ ਹੈਗੀਆਂ ਹਨ, ਇਹ ਸਾਰਾ ਹੀ ਢੰਗ ਤਰੀਕਾ ਜਿਹੜੀਆਂ ਜਿਹੜੀਆਂ ਪਲਾਨਿੰਗਾਂ ਸੈਂਟਰ ਦੀਆਂ ਆ, ਇਸ ਕਰਕੇ ਸਾਡੇ ਨੌਜਵਾਨ ਵਿਦੇਸ਼ਾਂ ਵੱਲ ਨੂੰ ਰੁੱਖ ਕਰ ਰਹੇ ਹਨ। ਸੋ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ, ਸਾਡੇ ਗੁਰੂਆਂ ਦੀ ਧਰਤੀ, ਜਿੱਥੇ ਸਾਡੀ ਪਾਕ ਪਵਿੱਤਰ ਸਥਾਨ ਦਰਬਾਰ ਸਾਹਿਬ ਗੁਰੂ ਰਾਮਦਾਸ ਸਾਹਿਬ ਜੀ ਦਾ ਦਰ, ਅੰਮ੍ਰਿਤਸਰ ਸਾਹਿਬ ਦੀ ਗੱਲ ਕਰ ਲਓ, ਪਰ ਉੱਥੇ ਜੇ ਹੁਣ ਐਸੇ ਤਰੀਕੇ ਨਾਲ ਵਿਦੇਸ਼ਾਂ ਵੱਲ ਨੂੰ ਆਪਾਂ ਰੁੱਖ ਕਰਦੇ ਰਹੇ ਤਾਂ ਫਿਰ ਪੰਜਾਬ ਦਾ ਹਾਲ, ਇਹਦੇ ਉੱਤੇ ਇਹ ਕਿਹਦੀ ਜ਼ਿੰਮੇਵਾਰੀ ਸੀ? ਜਦੋਂ ਹੁਣ ਪੰਜਾਬ ਦੇ ਵਿੱਚ ਅਲੱਗ-ਅਲੱਗ ਸਮੇਂ ਸਰਕਾਰਾਂ ਆਉਂਦੀਆਂ, ਕਦੇ ਹੁਣ ਬੀਜੇਪੀ ਆ ਜਾਵੇ, ਭਾਵੇਂ ਪਿੱਛੇ ਹੁਣ ਜਿਹੜੀ ਆਮ ਆਦਮੀ ਪਾਰਟੀ ਭਗਵੰਤ ਮਾਨ ਆ, ਜਾਂ ਅਕਾਲੀ ਦਲ ਸੀ ਪਹਿਲਾਂ, ਕਾਂਗਰਸ ਆ, ਇਹਨਾਂ ਨੇ ਤੁਹਾਨੂੰ ਆਟੇ ਦਾਲਾਂ ਦੀਆਂ ਸਕੀਮਾਂ ਦੇ ਵਿੱਚ ਪਾ ਕੇ ਅਸੀਂ ਤੁਹਾਨੂੰ ਫ੍ਰੀ ਦਵਾਂਗੇ, ਉਹਨਾਂ ਚੱਕਰਾਂ ਦੇ ਵਿੱਚ ਪਾ ਕੇ ਸਾਡੀ ਨੌਜਵਾਨੀ, ਸਾਡੇ ਜਿਹੜੇ ਪੰਜਾਬ ਦੇ ਹਾਲਾਤ, ਸਾਡਾ ਪਾਣੀ ਲੁੱਟਿਆ ਜਾ ਰਿਹਾ, ਨੌਜਵਾਨਾਂ ਨੂੰ ਡਰੱਗ ਦੇ ਵਿੱਚ ਲਾਇਆ ਜਾ ਰਿਹਾ ਆ। ਇਹਨਾਂ ਚੀਜ਼ਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਜਿਹੜੀਆਂ ਹੁਣ ਤੱਕ ਹੋ ਰਹੀਆਂ ਆ, ਪਿਛਲੇ ਦਿਨਾਂ ਦੇ ਵਿੱਚ ਦੋਹਾ ਕਤਰ ਦੇ ਵਿੱਚ ਉਹਨਾਂ ਕੰਟਰੀਆਂ ਦੇ ਲਾ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਜਿਹੜੇ ਤਿੰਨ ਸਰੂਪ ਉਹਨਾਂ ਨੂੰ ਉਹਨਾਂ ਨੇ ਆਪਣੀ ਕਸਟਡੀ ਦੇ ਵਿੱਚ ਲਏ, ਜੇਲ੍ਹ ਦੇ ਵਿੱਚ ਲਿਆਂਦੇ ਗਏ। ਸੋ ਉਸ ਸਰੂਪਾਂ ਦੀ ਗੱਲ ਕਰਨ ਵਾਸਤੇ ਕੌਣ ਕਰੇਗਾ ਗੱਲ? ਕਿਉਂਕਿ ਤੁਹਾਡਾ ਕੰਟਰੀ ਨਹੀਂ ਆ। ਸੋ ਇਸ ਕਰਕੇ ਤੁਹਾਨੂੰ ਆਪਣੀ ਗੱਲ ਆਪ ਕਰਨੀ ਪਏਗੀ। ਜੇ ਤੁਹਾਡਾ ਕੰਟਰੀ ਹੁੰਦਾ, ਤੁਹਾਡਾ ਉਸ ਕੰਟਰੀ ਦੇ ਵਿੱਚ ਤੁਹਾਡਾ ਸਿੱਖਾਂ ਦਾ ਐਮਬੈਸਡਰ ਬੈਠਾ ਹੁੰਦਾ ਤੇ ਉਸ ਕੰਟਰੀ ਦੇ ਬੰਦਿਆਂ ਦੇ ਨਾਲ ਜਿਹੜੇ ਮੋਹਤਬਰ ਆ ਉਹਨਾਂ ਨਾਲ ਗੱਲ ਕਰਦੇ ਕਿ ਭਾਈ ਸਾਡੇ ਇਹ ਗੁਰੂ ਗ੍ਰੰਥ ਸਾਹਿਬ ਸਾਡੇ ਜਾਗਦੀ ਜੋਤ, ਇਹਨੂੰ ਅਸੀਂ ਲਿਵਿੰਗ ਗੁਰੂ ਮੰਨਦੇ ਆ, ਤਾਂ ਇਹ ਜੇਲ੍ਹ ਦੇ ਵਿੱਚ ਨਹੀਂ ਰੱਖੇ ਜਾ ਸਕਦੇ, ਉਹਨਾਂ ਨੂੰ ਐਕਸਪਲੇਨ ਕਰਦਾ। ਪਰ ਹੁਣ ਸ਼੍ਰੋਮਣੀ ਕਮੇਟੀ ਨੂੰ ਵੀ ਪੁੱਛ ਕੀਤਾ ਜਾਂਦਾ, ਸੈਂਟਰ ਦੇ ਤਰਲੇ ਕੱਢੇ ਜਾਂਦੇ ਆ। ਕਿਉਂ? ਕਿਉਂਕਿ ਤੁਹਾਡਾ ਰਾਜ ਨਹੀਂ ਆ। ਵਿਦੇਸ਼ਾਂ ਵਿੱਚ ਤੁਹਾਡੇ ਪਲਾਟ ਰਚੇ ਜਾਂਦੇ ਆ, ਕੌਣ ਗੱਲ ਕਰਦਾ ਆ ਭਾਈ? ਸਿੱਖ ਜਥੇਬੰਦੀਆਂ ਆਪ ਗੱਲ ਕਰਦੀਆਂ ਹਨ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਆ, ਜਿਹੜਾ ਕੌਮੀ ਘਰ ਖਾਲਿਸਤਾਨ ਦਾ ਸੰਘਰਸ਼ ਆ, ਇਹ ਸ਼ਹੀਦਾਂ ਦੇ ਖੂਨ ਦੇ ਉੱਤੇ ਆ।
ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸ਼ਬਦ ਕਹੇ ਸੀ ਕਿ ਭਾਈ ਜਿਸ ਦਿਨ ਜਿਹੜੀਆਂ ਦਰਬਾਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ ਭਾਰਤੀ ਫੌਜ ਦੇ ਕਦਮ ਪਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਨੀਂਹ ਰੱਖੀ ਗਈ, ਉਹਦੇ ਉੱਤੇ ਕੰਮ ਕਿਹਨੇ ਕਰਨਾ ਭਾਈ? ਤੁਹਾਡੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਇਹਦੇ ਉੱਤੇ ਜ਼ਰੂਰ ਤਵੱਜੋ ਦਿਆ ਕਰੋ। ਮੈਂ ਇਹ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਗੱਲ ਜ਼ਰੂਰ ਮੈਂ ਵਰਲਡ ਸਿੱਖ ਪਾਰਲੀਮੈਂਟ ਬਾਰੇ ਕਰਨੀ ਆ। ਸਰਬੱਤ ਖਾਲਸਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ, ਸੱਤ ਲੱਖ ਦਾ ਇਕੱਠ ਦੱਸਿਆ ਜਾਂਦਾ ਉੱਥੇ, ਜਥੇਦਾਰ ਸਾਹਿਬ ਨੂੰ ਜਥੇਦਾਰ ਕੌਮ ਨੇ ਥਾਪਿਆ ਤੇ ਉਹ ਦਿੱਲੀ ਦੀ ਜੇਲ੍ਹ ਦੇ ਵਿੱਚ ਬੰਦ ਆ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹ ਡਾਇਸਪੋਰਾ ਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਕਾਇਮ ਹੋਈ ਆ। ਇਹਦੇ ਵਨਸ ਈਅਰ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਅਜਲਾਸ ਹੁੰਦੇ ਆ। ਇੱਕ ਸਾਲ ਭਰ ਦਾ ਜਿਹੜਾ ਕੰਮਕਾਰ ਆ ਵਰਲਡ ਸਿੱਖ ਪਾਰਲੀਮੈਂਟ ਦਾ, ਉਹਦੇ ਉੱਤੇ ਮੰਥਨ ਹੁੰਦਾ ਆ। ਅਸੀਂ ਚਾਹੁੰਦੇ ਆ ਬਈ ਨੌਜਵਾਨ ਜਿਹੜੇ ਗੁਰਸਿੱਖ, ਜਿਹੜੇ ਨੌਜਵਾਨਾਂ ਕੋਲ ਇਸ ਕੰਟਰੀ ਦੀ ਐਜੂਕੇਸ਼ਨ ਆ, ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਮਹਾਰਤ ਰੱਖਦੇ ਹੋ ਜਾਂ ਤੁਹਾਡੀ ਕੰਮ ਕਰਨ ਦੀ ਰੁਚੀ ਆ, ਉਹ ਭਾਵੇਂ ਧਾਰਮਿਕ ਲੈਵਲ ਦੀ ਹੋਵੇ ਜਾਂ ਤੁਸੀਂ ਐਜੂਕੇਸ਼ਨ ਜਿਹੜੀ ਆ ਉਹ ਧਾਰਮਿਕ ਲੈਵਲ ਦੀ ਐਜੂਕੇਸ਼ਨ ਆਪਣੀ ਕੌਮ ਦੇ ਵਿੱਚ ਕਰਨੀ ਚਾਹੁੰਦੇ ਹੋ, ਜਾਂ ਤੁਸੀਂ ਸਪੋਰਟਸ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ, ਜਾਂ ਤੁਹਾਡੇ ਕੋਲ ਕੋਈ ਫਾਈਨਾਂਸ ਦੀ, ਕੋਈ ਬੈਂਕ ਦਾ ਜਿਹੜਾ ਕੋਈ ਬੈਂਕਾਂ ਦਾ ਕੋਈ ਤੁਹਾਡੇ ਕੋਲ ਤਜਰਬਾ ਆ, ਅਲੱਗ-ਅਲੱਗ ਜਿਹੜੀਆਂ ਕੌਂਸਲਸ ਬਣੀਆਂ ਹੋਈਆਂ ਆ, ਤਾਂ ਉਹਦੇ ਵਿੱਚ ਅਸੀਂ ਅੱਜ ਅਪੀਲ ਮੈਂ ਤੁਹਾਨੂੰ ਕਰਦਾ ਆ ਬਈ ਹੁਣ ਆਉਣ ਵਾਲੀ ਚਾਰ, ਪੰਜ, ਛੇ ਨੂੰ ਜਰਮਨ ਦੇ ਵਿੱਚ ਅਜਲਾਸ ਹੈ, ਤਾਂ ਉੱਥੇ ਜਿਹੜੇ ਵੀ ਨੌਜਵਾਨ ਜਾਂ ਕੋਈ ਵੀ ਭੈਣ ਭਰਾ ਆਉਣਾ ਚਾਹੁੰਦਾ ਆ, most welcome. World Sikh Parliament ਸਰਬੱਤ ਖਾਲਸਾ ਦੇ ਵਿੱਚ ਇਹ ਮਤਾ ਸੀ ਤੇ ਇਸ ਪਾਰਲੀਮੈਂਟ ਦੇ ਨਾਲ ਜਿਹੜੇ ਕੌਮੀ ਘਰ ਖਾਲਿਸਤਾਨ ਦੀ ਗੱਲ, ਇੱਕ ਜਿਹੜੀ ਕੌਂਸਲ ਆ ਸੈਲਫ ਡਿਟਰਮੀਨੇਸ਼ਨ ਦੀ ਆ, ਜਿਹੜੀ ਖਾਲਿਸਤਾਨ ਦੀ ਗੱਲ ਕਰਦੀ ਆ। ਤੇ ਪਿਛਲੇ ਦਿਨੀ ਜਨੇਵਾ ਦੇ ਵਿੱਚ ਇੱਕ ਸੈਸ਼ਨ ਜਿਹੜਾ ਯੂਨਾਈਟਿਡ ਨੇਸ਼ਨ ਦਾ ਸੀ, ਜਿੱਥੇ ਸਾਡੇ ਵਕੀਲ ਰਣਜੀਤ ਸਿੰਘ ਸਰਾਇਨ ਜੀ ਨੇ ਇੱਕ ਤਕਰੀਬਨ ਸੱਤ ਅੱਠ ਮਹੀਨਿਆਂ ਦੀ ਮਿਹਨਤ ਦੇ ਨਾਲ ਤਿਆਰ ਕੀਤੀ ਹੋਈ ਚੌਵੀ ਪੰਨਿਆਂ ਦੀ ਇੱਕ ਰਿਪੋਰਟ, ਜਿਹੜੀ ਕਿ ਸੈਲਫ ਡਿਟਰਮੀਨੇਸ਼ਨ ਦੀ ਜਾਂ ਸਾਡੀ ਜਿਹੜੀਆਂ ਜੈਨੋਸਾਈਡ ਜਿਹੜੀ ਭਾਰਤ ਦੇ ਵਿੱਚ ਅਲੱਗ-ਅਲੱਗ ਸਟੇਟਾਂ ਦੇ ਵਿੱਚ ਹੋਈ ਆ, ਉਹਦੇ ਉੱਤੇ ਤਿਆਰ ਕੀਤੀ ਹੋਈ ਸੀ। ਤੇ ਸਾਡੇ ਡੈਲੀਗੇਸ਼ਨ ਜਿਹੜੇ ਸੱਤ ਮੈਂਬਰ ਪਾਰਲੀਮੈਂਟ ਦੇ ਗਏ ਸੀ, ਤੇ ਭਾਰਤ ਨੇ ਉਸ ਅਜਲਾਸ ਦੇ ਵਿੱਚ ਯੂਐਨ ਦੇ ਵਿੱਚ ਬੱਤੀ ਬੰਦੇ ਆਪਣੇ ਡਿਪਲੋਮੈਟ ਜਿਹੜੇ ਭੇਜੇ, ਜਿਨ੍ਹਾਂ ਨੂੰ ਸਾਡੇ ਮੈਂਬਰਾਂ ਨੇ ਸਵਾਲ ਕੀਤੇ ਕਿ ਕਿਵੇਂ ਤੁਸੀਂ ਸਾਡੇ ਜਿਹੜੇ ਬੰਦੀ ਸਿੰਘ ਬਣਾਏ ਹੋਏ ਆ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਤੀਹ ਤੀਹ ਪੈਂਤੀ ਪੈਂਤੀ ਸਾਲਾਂ ਤੋਂ, ਉਹਨਾਂ ਨੂੰ ਛੱਡ ਨਹੀਂ ਰਹੇ। ਸੋ ਉਹ ਗੱਲਾਂ ਜਿਹੜੇ ਸਵਾਲ ਜਵਾਬ ਹੋਏ, ਤਾਂ ਉਹ ਚੌਵੀ ਪੰਨਿਆਂ ਦੀ ਰਿਪੋਰਟ ਯੂਐਨ ਦੀ ਵੈਬਸਾਈਟ ਦੇ ਉੱਤੇ ਜਿਹੜਾ ਕਾਲਮ ਹੈ ਮਨੁੱਖੀ ਅਧਿਕਾਰਾਂ ਦੇ, ਹਿਊਮਨ ਰਾਈਟ ਦੇ ਉੱਤੇ, ਉਹਦੇ ਉੱਤੇ ਪਬਲਿਸ਼ ਜਿਹੜੀ ਯੂਨਾਈਟਿਡ ਨੇਸ਼ਨ ਨੇ ਕਰ ਦਿੱਤੀ। ਤੁਸੀਂ ਕੋਈ ਵੀ ਜਾ ਕੇ ਉਹਨੂੰ ਦੇਖ ਸਕਦੇ ਹੋ। ਇਹ ਇੱਕ ਬੜੀ ਵੱਡੀ ਅਚੀਵਮੈਂਟ ਜਿਹੜੀ ਸੀਗੀ। ਸੋ ਇਸ ਤਰ੍ਹਾਂ ਦੇ ਸਟੈਪ ਬਾਈ ਸਟੈਪ ਅਲੱਗ-ਅਲੱਗ ਕੰਟਰੀਆਂ ਦੇ ਡਿਪਲੋਮੈਟਸ ਦੇ ਨਾਲ ਰਿਲੇਸ਼ਨ ਬਿਲਡ ਕਰਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕੌਮੀ ਘਰ ਖਾਲਿਸਤਾਨ ਦੀ ਗੱਲ ਚੱਲੇ ਤਾਂ ਉਹ ਕੰਟਰੀਆਂ ਤੁਹਾਡੇ ਖਾਲਿਸਤਾਨ ਦੇ ਕੇਸ ਦੇ ਵਿੱਚ ਹਾਂ ਦਾ ਨਾਰਾ ਮਾਰ ਸਕੇ। ਸੋ ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਕਿਸੇ ਵੀ ਭੁੱਲ ਚੁੱਕ ਲਈ ਮਾਫੀ ਚਾਹੁੰਦਾ। ਸੋ ਆਪ ਜੀ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਸਾਰੇ ਪ੍ਰਬੰਧਕਾਂ ਨੂੰ, ਸੰਗਤਾਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।